ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
Max twenty-four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਤਰਨਤਾਰਨ ਸ਼ਹਿਰ ਵਿੱਚੋਂ ਦੋ ਅਣਜਾਣ ਵਿਅਕਤੀਆਂ ਨੇ ਪਿਸਤੌਲ ਦੀ ਨੋਕ ਤੇ ਇੱਕ ਦੁਕਾਨ ਨੂੰ ਬਣਾਇਆ ਨਿਸ਼ਾਨਾ, ਜਿੱਥੇ ਕਿ ਪੈਸੇ ਲੁੱਟ ਕੇ ਹੋਏ ਫਰਾਰ। ਜਿੱਥੇ ਕਿ ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਸਿਟੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਸ਼ੁਰੂ। ਜਾਣਕਾਰੀ ਮੁਤਾਬਿਕ ਅਸੀਂ ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਸਵੇਰੇ ਦੋ ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਹਵਾਈ ਟਿਕਟਾਂ ਬੁੱਕ ਕਰਨ ਵਾਲੀ ਦੁਕਾਨ ਵੈਸਟਰਨ ਯੂਨੀਅਨ ਦੀ ਦੁਕਾਨ ਦੇ ਅੰਦਰ ਵੜੇ, ਜਿੱਥੇ ਕਿ ਉਹਨਾਂ ਨੇ ਦੁਕਾਨ ਦੇ ਅੰਦਰ ਵੜਦਿਆਂ ਸਾਰ ਹੀ ਦੁਕਾਨ ਮਾਲਿਕ ਅੰਮ੍ਰਿਤਪਾਲ ਸਿੰਘ ਕੋਲੋਂ ਬੰਦੂਕ ਦੀ ਨੋਕ ਤੇ ਪੈਸੇ ਲੁੱਟ ਕੇ ਫਰਾਰ ਹੋ ਗਏ ਹਨ। ਜਿੱਥੇ ਕਿ ਇਹ ਲੁਟੇਰੇ ਫਰਾਰ ਹੋਣ ਦੇ ਨਾਲ-ਨਾਲ ਹੀ ਸੀਸੀਟੀਵੀ ਕੈਮਰੇ ਵੀ ਆਪਣੇ ਨਾਲ ਹੀ ਲੈ ਗਏ ਹਨ। ਦੂਜੇ ਪਾਸੇ ਥਾਣਾ ਸਿਟੀ ਪੁਲਿਸ ਅਤੇ ਡੀਐਸਪੀ ਸਿਟੀ ਪੁਲਿਸ ਪਾਰਟੀ ਨੇ ਮੌਕੇ ਤੇ ਆ ਕੇ ਦੁਕਾਨ ਮਾਲਿਕ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲੁਟੇਰਿਆਂ ਦੀ ਤਲਾਸ਼ੀ ਲਈ ਪੁਲਿਸ ਟੀਮ ਬਣਾ ਕੇ ਤਲਾਸ਼ੀ ਸ਼ੁਰੂ ਕਰ ਦਿੱਤੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਸਾਨੂੰ ਇਤਲਾਹ ਮਿਲੀ ਸਵਾ ਕੁ ਨੌ ਵਜੇ, ਅੰਮ੍ਰਿਤਪਾਲ ਸਿੰਘ ਮਾਲਕ ਵਾਲਾ ਵੈਸਟਰਨ ਯੂਨੀਅਨ ਦਾ, ਉਹਨੇ ਦੱਸਿਆ ਵੀ ਉਹ ਦੁਕਾਨ ਤੇ ਬੈਠਾ ਸੀ ਆਪਣੇ ਤੇ ਤੇ ਉਹ ਪੈਸੇ ਖੋਹ ਕੇ ਲੈ ਗਏ ਦੋ ਬੰਦੇ।
ਕਿੰਨੀ ਕੁ ਲੁੱਟ ਹੋਈ ਹੈ ਜੀ? ਕਿੰਨੇ ਕੁ ਪੈਸੇ ਲੁੱਟ ਹੋਈ ਹੈ?
ਇਹ ਅਜੇ ਦਸ ਪੂਰੇ ਮਕਾਨ ਦੱਸਦੇ ਨੇ, ਸੱਤ ਅੱਠ ਦੱਸਦੇ।
ਹਾਂਜੀ।
ਸੱਤ ਲੱਖ ਦੱਸਦੇ, ਪਰ ਤਸਵੀਰ ਕਰ ਰਹੇ ਤੁਸੀਂ।
ਕੋਈ ਕੈਮਰਾ, ਸੀਸੀਟੀਵੀ ਕੈਮਰਾ ਵੀ ਵੇਖਿਆ ਵੀ ਖੰਗਾਲਿਆ?
ਦੇਖ ਰਹੇ ਹਾਂ।
ਤਾਂ ਸ਼ਹਿਰ 'ਚ ਕੀ ਗੱਲ, ਲੁੱਟਾਂ ਖੋਹਾਂ ਦੀ ਵਾਰਦਾਤ ਬੜੀ ਵੱਧਦੀ ਜਾ ਰਹੀ ਹੈ ਤੇ ਪੁਲਿਸ ਨਹੀਂ ਕਰਦੀ, ਕਿਸ ਤਰ੍ਹਾਂ ਇਹ ਕਿੱਦਾਂ ਕੰਮ ਹੁੰਦਾ, ਕਿੱਦਾਂ ਸ਼ਾਂਤੀ ਨਾਲ ਬਹਿਣਗੇ?
ਹਾਂਜੀ।
ਲੁੱਟਾਂ ਖੋਹਾਂ ਦੀ ਵਾਰਦਾਤ ਬੜੀ ਵੱਧਦੀ ਜਾ ਰਹੀ ਹੈ ਸ਼ਹਿਰ ਦੇ ਵਿੱਚ, ਮੋਟਰਸਾਈਕਲ ਚੋਰੀ ਇਹਨਾਂ ਦੇ ਲੁੱਟ ਖੋਹ ਹੋ ਜਾਂਦੀ ਹੈ। ਕੀ ਕੰਮ ਕਰਦੇ ਜੀ?
ਵੈਸਟਰਨ ਯੂਨੀਅਨ ਦੁਕਾਨ ਹੈ ਨਾਲ ਤੇ ਮਨੀ ਮਨੀ ਐਕਸਚੇਂਜ ਕਰੀਦੀ ਹੈ।
ਤੇ ਕੀ ਗੱਲ ਪਤਾ ਹੀ ਸਾਰੀ ਹੈ ਜਿਹੜਾ ਮਾਮਲਾ?
ਮੈਂ ਮਤਲਬ ਅੱਠ ਕੁ ਵਜੇ ਆਇਆ ਦੁਕਾਨ ਤੇ, ਤੇ ਉਸ ਤੋਂ ਬਾਅਦ ਸਵਾ ਕੁ ਨੌ ਵਜੇ ਦਾ ਟਾਈਮ ਹੋਣਾ ਆ, ਦੋ ਬੰਦੇ ਆਏ ਆ ਮੋਟਰਸਾਈਕਲ ਤੇ, ਤੇ ਉਹ 'ਚੋਂ ਇੱਕ ਬੰਦਾ ਅੰਦਰ ਆ ਕੇ ਵੈਪਨ ਦਿਖਾ ਕੇ ਤੇ ਗੱਲੇ ਭੰਨ ਕੇ ਤੇ ਸਾਰੇ ਪੈਸੇ ਲੈ ਗਿਆ। ਕੋਈ ਸੱਤ ਕੁ ਲੱਖ ਰੁਪਈਆ ਹੋਣਾ ਆ, ਸਵੇਰੇ ਲੈ ਕੇ ਆਇਆ ਹਾਂ ਮੈਂ। ਤੇ ਪਤਾ ਹੀ ਨਹੀਂ, ਮਤਲਬ ਇੱਕ ਮਿੰਟ ਹੀ ਲਾਇਆ, ਕੋਈ ਜ਼ਿਆਦਾ ਟਾਈਮ ਨਹੀਂ ਲਾਇਆ, ਐਂ ਗੱਲੇ ਭੰਨ ਕੇ ਤੇ ਸਾਰਾ ਕੈਸ਼ ਹੀ ਸੀ, ਕੁਛ ਡਾਲਰ ਵੀ ਹੈਗੇ ਸੀ ਵਿੱਚ, ਤੇ ਸਾਰੇ ਹੀ ਲੈ ਗਏ ਆ। ਤੇ ਮਾ- ਅਹ ਮਾਨ ਸਾਹਿਬ ਜੀ ਕਹਿੰਦੇ ਆਪਣੇ ਕਿ ਮਤਲਬ ਇੱਥੇ ਆਪਾਂ ਸਾਰਿਆਂ ਨੂੰ ਬਾਹਰ ਨਹੀਂ ਜਾਣ ਦੇਣਾ ਜਾਂ ਕੁਛ ਵੀ ਆ ਹਨਾ, ਤੇ ਮਤਲਬ ਆਪਾਂ ਇੱਥੇ ਹੁਣ ਕੰਮ ਮੰਨ ਲਓ ਮੇਰੇ ਘਰਦਿਆਂ ਨੇ ਪੈਸੇ ਇਕੱਠੇ ਕਰਕੇ ਲੋਨ ਲੈ ਕੇ ਕੁਛ ਲਿਮਟ ਬਣਾ ਕੇ ਮੈਂ ਮਤਲਬ ਕੰਮ ਖੋਲ੍ਹਿਆ ਆ, ਤੇ ਉਹ ਮੰਨ ਲਓ ਹੁਣ ਸਾਰੇ ਹੀ ਲੈ ਗਏ ਆ ਤੇ ਗਾਂਹ ਮੈਂ ਕੀ ਮਤਲਬ ਕਿਸ ਤਰ੍ਹਾਂ ਕੰਮ ਕਰਾਂਗਾ।
ਇਹ ਸਾਰਾ ਕੈਸ਼ ਕਿਸ ਕੰਮ ਲਈ, ਕਿੱਥੋਂ ਲਿਆਂਦਾ ਸੀ? ਕਿੱਦਾਂ?
ਕੈਸ਼ ਮਤਲਬ ਕੁਛ ਟਿਕਟਾਂ ਜਿਵੇਂ ਹੁੰਦੀਆਂ ਆ ਭਾਜੀ, ਟਿਕਟਾਂ ਮਤਲਬ ਸਾਡੀਆਂ ਜਿਵੇਂ ਅੱਗੇ ਕਰਾਈ ਦੀਆਂ ਵਾ, ਉਹਨਾਂ ਦੀ ਪੇਮੈਂਟ ਇੱਕ ਅੱਧੇ ਦਿਨ ਅਸੀਂ ਬਾਅਦ ਕਰਨੀ ਹੁੰਦੀ ਆ। ਕੁਛ ਪੇਮੈਂਟ ਉਹ ਹੀ, ਕੁਛ ਕੁਛ ਆਪਣੀ ਆਪਣਾ ਲਾਈ ਸੀ। ਠੀਕ ਹੈ।
ਕਿੰਨੇ ਪਰਸਨ ਆਏ ਸੀ ਤੇ ਵੈਪਨ ਵਗੈਰਾ ਹੈਗੇ ਸੀ ਉਹਨਾਂ ਨੂੰ?
ਵੈਪਨ ਹੈਗੇ ਸੀ ਉਹਨਾਂ ਕੋਲ, ਦੋ ਜਣੇ ਸੀ।
ਕਿੰਨੇ ਜਾਣੇ?
ਉਹਨਾਂ ਕੋਲ ਮੋਟਰਸਾਈਕਲ ਤੇ ਵੀ ਹੈ?
ਮੋਟਰਸਾਈਕਲ ਤੇ ਸੀ।
ਕੋਈ ਸੀਸੀਟੀਵੀ ਕੈਮਰੇ ਵੀ ਲੱਗੇ ਤੁਹਾਡੇ?
ਕੈਮਰੇ ਲੱਗੇ ਸੀ ਤੇ ਕੈਮਰਾ ਵੀ ਨਾਲ ਹੀ ਪੁੱਟ ਕੇ ਲੈ ਗਏ ਆ।
ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹੋ ਆਪਣਾ ਕੰਮ ਸ਼ੁਰੂ ਕੀਤਾ?
ਫਿਰ ਹੁਣ ਮੰਨ ਲਓ ਮੈਂ ਹੁਣ ਕੰਮ ਸ਼ੁਰੂ ਕੀਤਾ ਤੇ ਨਾਰਮਲ ਜੀ ਗੱਲ ਹੈ, ਜੇ ਮੇਰੇ ਇੱਥੇ ਮੰਨ ਲਓ ਕੋਈ ਸੇਫ ਹੀ ਨਹੀਂ ਹੈਗਾ, ਠੀਕ ਹੈ। ਹੁਣ ਮੰਨ ਲਓ ਸ- ਅਹ ਸਵਾ ਨੌ ਵਜੇ ਦਾ ਟਾਈਮ ਹੈ, ਲਾਗੇ ਆ ਸਾਰੀਆਂ ਦੁਕਾਨਾਂ ਖੁੱਲੀਆਂ, ਰੋਡ ਇੰਨਾ ਵਗਦਾ ਪਿਆ, ਠੀਕ ਹੈ, ਤੇ ਦੋ ਬੰਦੇ ਆ ਕੇ ਜੇ ਮੰਨ ਲਓ ਇੱਥੋਂ ਸਾਰਾ ਲੁੱਟ ਕੇ ਲੈ ਕੇ ਜਾ ਸਕਦੇ ਆ ਤੇ ਕੀ ਆਪਾਂ ਸੇਫ ਆ ਫਿਰ? ਬਾਹਰ ਦੇ ਆਪਣੇ ਆਪ ਹੀ ਜਾਣਾ।
ਪੁਲਿਸ ਆਈ ਆ, ਪੁਲਿਸ ਆਈ ਆ, ਪੁਲਿਸ ਵੀ ਵੱਡਾ ਅਫਸਰ ਕੋਈ ਆਇਆ? ਕੋਈ ਕੋਈ ਨਹੀਂ ਆਇਆ?
ਨਹੀਂ, ਕੋਈ ਨਹੀਂ ਆਇਆ ਜੀ।
ਕੋਈ ਕਾਰਵਾਈ ਕੀਤੀ ਉਹਨੇ ਵੀ ਲੱਗੀ ਹੈ ਮੁੜ ਕੇ?
ਹੁਣ ਤੇ ਹਜੇ ਤੇ ਮਤਲਬ ਸੀਸੀਟੀਵੀ ਚੈੱਕ ਕਰਦੇ ਪਏ ਆ ਤੇ ਵੇਖੋ ਹੁਣ ਕੀ ਕਾਰਵਾਈ ਹੁਣ ਕਰਦੇ ਆ।
ਕਿੰਨੇ ਕੁ ਟਾਈਮ ਬਾਅਦ ਪੁਲਿਸ ਆ ਗਈ ਤੁਹਾਡੀ?
ਪੁਲਿਸ ਘੱਟੋ ਘੱਟ ਦਸ ਪੰਦਰਾਂ ਮਿੰਟ ਬਾਅਦ ਆਈ ਸੀ।
ਕੀ ਮੰਗ ਕਰਦੇ ਤੁਸੀਂ ਹੁਣ?
ਮੈਂ ਤੇ ਇਹੋ ਹੀ ਮੰਗ ਕਰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਜਿਹੜੇ ਮੰਨ ਲਓ ਹੁਣ ਆਪਣਾ ਮੇਰਾ ਇੰਨਾ ਨੁਕਸਾਨ ਹੋਇਆ ਵਾ, ਉਹ ਆਪਣਾ ਜਿਸ ਤਰ੍ਹਾਂ ਮਰਜ਼ੀ ਪੁਲਿਸ ਦੀ ਕਾਰਵਾਈ ਹੋਵੇ ਤੇ ਜੋ ਮੇਰਾ ਨੁਕਸਾਨ ਮਤਲਬ ਭਰਿਆ ਜਾ ਸਕਦਾ ਵਾ ਭਰਾਵੇ, ਜਿਹੜੇ ਬੰਦੇ ਫੜੇ ਜਾਣ।